ਸਾਜਨ ਪੰਜਾਬੀ ਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਅਸੀਂ ਲਾਈਵ ਹੋਏ ਆ ਕਿਉਂਕਿ ਸਾਡੀ ਜਿਹੜੀ ਬਿੱਕਰ ਵਿਚੋਲਾ ਟੂ ਕੈਨੇਡਾ ਵਾਲੇ ਟੈਲੀ ਫਿਲਮ ਹੈ, ਜੋ ਬਿੱਕਰ ਵਿਚੋਲਾ ਨੂੰ ਤੁਸੀਂ ਮਣਾ ਮੂੰਹੀ ਪਿਆਰ ਦਿੱਤਾ ਸੀ, ਤੇ ਅਸੀਂ ਦੂਜਾ ਭਾਗ ਇਹਦਾ ਬਣਾ ਕੇ ਐਡੀਟਿੰਗ ਦਾ ਕੰਮ ਬਿਲਕੁਲ ਤਿਆਰ ਹੋ ਗਿਆ ਤੇ ਟ੍ਰੇਲਰ ਵੀ ਤੇ ਪੋਸਟਰ ਵੀ ਅਸੀਂ ਪਾ ਦਿੱਤਾ ਤੇ ਕੱਲ੍ਹ ਨੂੰ ਟ੍ਰੇਲਰ ਵੀ ਰਿਲੀਜ਼ ਕਰਾਂਗੇ।
ਮੈਨੂੰ ਜੀਰੋ ਨਹੀਂ ਪਤਾ ਕਿੰਨੀਆਂ ਆਉਂਦੀਆਂ, ਮੈਨੂੰ ਜੀਰੋ ਮਿਲੇ ਨਹੀਂ ਹੈਗੀਆਂ, ਮੈਨੂੰ ਔਖੇ ਹੋ ਜਾਂਦੇ। ਮੈਨੂੰ ਜਦੋਂ ਅਸੀਂ ਕਹਿੰਦੇ ਸੀ ਪਹਿਲੀ ਵਾਰੀ ਜਦੋਂ ਦਸ ਹਜ਼ਾਰ ਰੁਪਏ ਵਿਆਜ ਤੇ ਲਏ, ਤਾਂ ਕਹਿੰਦਾ ਕਿ ਲਈ ਦਸ ਹਜ਼ਾਰ ਰੁਪਏ ਵਿਆਜ ਤੇ
ਤੇ ਵੀਹ ਜੂਨ ਨੂੰ ਸ਼ਾਮ ਨੂੰ ਸਾਢੇ ਪੰਜ ਵਜੇ ਸਾਡਾ YouTube channel ਆ Sajanpunjabi T V, ਤੇ ਉਹ 'ਤੇ ਅਸੀਂ ਲੋਕ ਨਜਰ ਕਰ ਰਹੇ ਹਾਂ, ਤੁਹਾਡੀ ਕਚਹਿਰੀ 'ਚ ਲੈ ਕੇ ਆ ਰਹੇ ਹਾਂ, ਕਿਉਂਕਿ ਫਿਲਮ ਇੱਕ ਘੰਟੇ ਤੋਂ ਉੱਪਰ ਦੀ ਆ ਤੇ ਇਹਦੇ ਕਰਕੇ ਅਸੀਂ ਇਹਦੇ ਦੋ ਐਪੀਸੋਡ ਕੀਤੇ ਆ।
ਮੈਨੂੰ ਬੜਾ ਔਖਾ ਲੱਗਿਆ ਯਾਰ। ਮੈਂ ਕਿਹਾ ਤਾਂ ਸਾਰੀ ਜ਼ਿੰਦਗੀ ਕਦੇ ਦਿੱਤਾ ਹੀ ਨਹੀਂ। ਮੈਂ ਕਿਹਾ ਨਾ ਤਾਂ ਸਾਰੀ ਜ਼ਿੰਦਗੀ ਕਦੇ ਕਿਰਾਇਆ ਭਰਿਆ ਨਾ ਵਿਆਜ ਦਿੱਤਾ, ਔਖਾ ਹੀ ਬੜਾ ਲੱਗਦਾ ਯਾਰ। ਚਾਹੇ ਚਾਹੇ ਚੀਜ਼ ਬਣੀ ਹੈ ਪਰ ਔਖੇ ਲੱਗਦੇ ਨੇ,
ਤੇ ਪਹਿਲੇ ਐਪੀਸੋਡ ਨੂੰ ਅਸੀਂ ਵੀਹ ਜੂਨ ਨੂੰ ਰਿਲੀਜ਼ ਕਰਾਂਗੇ ਤੇ ਅਗਲੇ ਹਫਤੇ ਬਾਅਦ ਹੀ ਅਸੀਂ ਦੂਜਾ ਐਪੀਸੋਡ ਵੀ ਲੋਕ ਨਜਰ ਕਰਾਂਗੇ।
ਆਦਤ ਨਹੀਂ ਨਾ ਹੈਗੀ। ਠੀਕ ਆ ਹੈ ਯਾਰ।
ਤੇ ਸਾਨੂੰ ਉਮੀਦ ਹੈ ਕਿ ਤੁਸੀਂ ਪਹਿਲਾਂ ਬਿੱਕਰ ਵਿਚੋਲਾ ਨੂੰ ਜੋ ਮਹਾਨ ਪਿਆਰ ਦਿੱਤਾ ਸੀਗਾ, ਤੇ ਇਸ ਤਰ੍ਹਾਂ ਹੀ ਜਿਹੜੀ ਸਮਾਜਿਕ ਮੁੱਦਿਆਂ ਨੂੰ, ਜਿਵੇਂ ਸਾਡੀ ਕਿਸਾਨੀ ਜਵਾਨੀ ਜਿਹੜੀ ਵਿਦੇਸ਼ਾਂ ਵੱਲ ਜਾ ਰਹੀ ਆ ਤੇ ਕਿਸਾਨੀ ਕਰਜ਼ੇ ਦੀ ਮਾਰ ਹੇਠ ਆ ਕੇ ਖੁਦਕੁਸ਼ੀਆਂ ਕਰ ਰਹੀ ਆ।
ਨਹੀਂ, ਬਿਨਾਂ ਮਤਲਬ ਤਾਂ ਨਹੀਂ ਕਰ ਸਕਦੇ ਜੀ, ਭਗਵਾਨ ਦੀ ਬਹੁਤ ਪੱਚੀ ਹਜ਼ਾਰ ਰੁਪਏ ਦੀ ਫਿਲਿੰਗ ਬਹੁਤ ਹੈ, ਪੱਚੀ ਹਜ਼ਾਰ ਰੁਪਏ
ਇਹ ਤੋਂ ਇਲਾਵਾ ਸਾਡੇ ਪੰਜਾਬ ਦੀ ਜਿਹੜੀ ਜਵਾਨੀ ਆ ਨਸ਼ਿਆਂ ਵਿੱਚ ਗਲਤਾਨ ਹੋ ਕੇ ਪੜ੍ਹ ਲਿਖ ਕੇ ਜੋ ਡਿਗਰੀਆਂ ਚੁੱਕੀ ਸਾਡੇ ਨੌਜਵਾਨ ਵਿਹਲੇ ਘੁੰਮ ਰਹੇ ਨੇ, ਤੇ ਉਹ ਇੱਕ ਤੰਜ ਕਸਿਆ ਜਿਹੜੀ ਸਾਡੀ ਗੰਧਲੀ ਹੋ ਚੁੱਕੀ ਰਾਜਨੀਤੀ, ਤੇ ਇਹ 'ਤੇ ਅਸੀਂ ਸਮਾਜਿਕ ਮੁੱਦਿਆਂ ਨੂੰ ਛੋਹਿਆ ਗਿਆ।
ਦਸ ਹਜ਼ਾਰ।
ਇਹਦੇ 'ਚ ਅਸੀਂ ਇੱਕ ਬਿੱਕਰ ਵਿਚੋਲੇ ਨੂੰ ਆਧਾਰ ਬਣਾ ਕੇ ਅਸੀਂ ਕਹਾਣੀ ਰਚੀ ਹੈ, ਜਿਸ ਦੀ ਕਹਾਣੀ ਮੇਰੇ ਵੱਲੋਂ ਖੁਦ ਲਿਖੀ ਗਈ ਹੈ ਤੇ ਨਾਲ ਫਿਲਮ ਦੀ ਨਿਰਮਾਣ ਵੀ ਕੀਤਾ ਗਿਆ।
ਛੇ ਜੀ ਬੀ ਯਾਰ ਦੋ ਹਜ਼ਾਰ ਪੰਜੀਆਂ ਛੇਵੀਆਂ ਦੇਖਣ ਨੂੰ
ਤੇ ਨਿਰਦੇਸ਼ਕ ਰਾਜਵਿੰਦਰ ਸਮੀਰ ਜੀ, ਬਿੱਕਰ ਵਿਚੋਲਾ ਪਹਿਲਾਂ ਫਿਲਮ 'ਚ ਵੀ ਉਹਨਾਂ ਨੇ ਡਾਇਰੈਕਸ਼ਨ ਦਿੱਤੀ ਸੀ ਤੇ ਐਤਕੀ ਫੇਰ ਬਿੱਕਰ ਵਿਚੋਲਾ ਟੂ ਕੈਨੇਡਾ ਵਾਲੇ ਨੂੰ ਵੀ
ਆਹ ਮਾਰਦਾ ਮਾਰਦੇ ਅਸੀਂ ਪਤਾ ਨਹੀਂ ਕਹਿੰਦੇ ਨਹੀਂ ਰੇਟ ਨੂੰ ਗਿਆ ਦੱਸ ਤਾਂ ਦਿਓ, ਮੁੜ ਕੇ ਉਹ ਕਹੂਗਾ ਮੈਨੂੰ ਤਾਂ ਪਤਾ ਹੀ ਨਹੀਂ।
ਡਾਇਰੈਕਟਰ ਕੀ ਡਾਇਰੈਕਟ ਕੀਤਾ। ਸੋ ਮੇਰਾ ਤੁਸੀਂ ਵੱਖਰਾ ਅੰਦਾਜ਼ ਦੇਖੋਗੇ ਕਿ ਉਹ ਜੋ ਪਹਿਲਾਂ ਕਦੇ ਨਹੀਂ ਦੇਖਿਆ ਹੋਣਾ, ਕਿਉਂਕਿ ਇੱਕ ਕਲਾਕਾਰ ਹੁੰਦਾ ਪਾਣੀ ਵਰਗਾ ਹੁੰਦਾ, ਜਿਹੜਾ ਪਾਣੀ 'ਚ ਰੰਗ ਪਾ ਦਿਆਂਗੇ ਉਹ ਜੇ ਹੋ ਜਾਂਦਾ।
ਕਸਮ ਚਾਰ ਮਹੀਨੇ ਦੇਖਣਾ ਸੀ ਛੇ
ਸੋ ਅਸੀਂ ਇਹ ਇੱਕ ਜਿਹੜੀ ਫਿਲਮ ਆ ਇਹਨੂੰ ਇਹਦੇ 'ਚ ਹਾਸਾ ਠੱਠਾ ਵੀ ਆ ਤੇ ਇੱਕ ਚਿੰਤਕ ਮੁੱਦਿਆਂ ਨੂੰ ਵੀ ਛੋਹਿਆ ਗਿਆ, ਚਿੰਤਨ ਵੀ ਕੀਤਾ ਗਿਆ।
ਉਹ ਬੈਨਰ ਲੱਗਾ ਇਹਨਾਂ ਨੂੰ ਕਿਹਾ
ਜਿਵੇਂ ਪਿੰਡ ਦੀ ਸੱਥ ਵਿੱਚ ਅਸੀਂ ਕੋਈ ਸੀਨ ਫਿਲਮਾਏ ਆ ਤੇ ਸਿਆਸੀ ਲੋਕਾਂ ਨੂੰ ਵੀ ਦਿਖਾਇਆ ਗਿਆ ਉਹਦੇ 'ਚ, ਤੇ ਜਿਹੜੇ ਆਮ ਜਿਹੜਾ ਵਰਗ ਆ, ਜਿਹੜੇ ਇੱਕ ਨੌਜਵਾਨ ਆ, ਨੌਜਵਾਨਾਂ ਨੂੰ ਕਿਵੇਂ ਵਰਤਿਆ ਜਾਂਦਾ ਸਿਆਸਤ ਵਿੱਚ ਤੇ ਕਿਵੇਂ ਉਹਨਾਂ ਨੂੰ ਜਿਵੇਂ ਅੱਗੇ ਸਿਆਸਤ ਗੈਂਗਸਟਰ ਬਣਾ ਦਿੰਦੀ ਹੈ ਤੇ ਕਿਵੇਂ ਅੱਗੇ ਉਹਨਾਂ ਤੋਂ ਕੰਮ ਲੈ ਕੇ ਉਹਨਾਂ ਨੂੰ ਪਾਸੇ ਧੱਕ ਦਿੱਤਾ ਜਾਂਦਾ।
ਮੰਗਲਵਾਰ ਦੀ ਉਹਨੂੰ ਮੋਬਾਈਲ ਰੱਖ ਲਓ, ਉਹਨੂੰ ਮੰਗਲਵਾਰ ਭੇਜ ਦੂੰ ਚਾਰ। ਨਹੀਂ, ਬਹੁਤ ਬਹੁਤ ਛੇ ਜੀ ਬੀ ਆਨਲਾਈਨ ਜਿਹੜਾ ਸਸਤਾ, ਆਨਲਾਈਨ ਵੀ ਤਾਂ ਆਨਲਾਈਨ ਵੀ ਸਸਤਾ।
ਸੋ ਐਸੀ ਹੀ ਸਾਡੀ ਫਿਲਮ ਬਿੱਕਰ ਵਿਚੋਲਾ ਟੂ ਕੈਨੇਡਾ ਵਾਲੇ ਅੱਗੇ ਇੱਕ ਕੈਨੇਡਾ 'ਚ ਜਾ ਕੇ ਬੰਦਾ ਕਿਵੇਂ ਪੰਜਾਬ 'ਚ ਜੋ ਕੁਛ ਹੋ ਰਿਹਾ ਤੇ ਉਹ ਤੋਂ ਉੱਧਰਲੇ ਸਿਸਟਮ ਤੋਂ ਦੁਖੀ ਹੋ ਕੇ ਜਦੋਂ ਉੱਧਰ ਜਾਂਦਾ, ਤੇ ਇਹੀ ਜੀ ਸਾਡੀ ਕਹਾਣੀ ਹੈ ਇੱਕ ਜਿਹੜਾ ਵਿਚੋਲਾ ਬਿੱਕਰ ਵਿਚੋਲਾ ਜੋ ਰਿਸ਼ਤੇ ਕਰਾਉਂਦਾ, ਤੇ ਪਰ ਉਹ ਵੀ ਜਦੋਂ ਆਪਣੇ ਇੱਕ ਸਹੀ ਢੰਗ ਨਾਲ ਰਿਸ਼ਤੇ ਕਰਾਉਂਦਾ ਤਾਂ ਉਹਦੇ 'ਚ ਉਹਨੂੰ ਲੱਗਦਾ ਵੀ ਲੋਕ ਉਹਨੂੰ ਉਹਨੂੰ ਲੁੱਟ ਰਹੇ ਆ ਉਲਟਾ, ਉਹਦਾ ਵੀ ਜਲੀਲ ਹੋਣਾ ਪੈਂਦਾ ਉਹਨੂੰ, ਜਿਵੇਂ ਪਿਛਲੀ ਫਿਲਮ 'ਚ ਅਸੀਂ ਦਿਖਾਇਆ।
ਚਲੋ ਹੁਣ ਇਹਦਾ ਇਹ ਸਾਰੇ ਬਣਾ ਕੇ ਚੱਲਦੇ
ਅਤੇ ਐਤਕੀ ਕੁਛ ਬਿੱਕਰ ਵਿਚੋਲਾ ਜਦੋਂ ਵੱਖਰੇ ਜਿਹੇ ਅੰਦਾਜ਼ 'ਚ ਆਊਗਾ, ਤੁਹਾਨੂੰ ਦੇਖੋਗੇ ਤੁਸੀਂ ਮੇਰੇ ਕਿਰਦਾਰ ਨੂੰ, ਤਾਂ ਉਹਦੇ 'ਚ ਬਹੁਤ ਗੱਲਾਂ ਸਾਨੂੰ ਸਵਾਲ ਕੀਤੇ ਗਏ ਆ, ਸਵਾਲਾਂ ਦੇ ਜਵਾਬ ਜੋ ਤੁਹਾਡੇ ਕੋਲੇ ਹੋਣਗੇ। ਸੋ ਇਹਦੇ 'ਚ ਅਸੀਂ ਗੁਰਨੈਬ ਸਾਜਨ, ਮੈਂ ਖੁਦ ਨੇ ਇੱਕ ਬਿੱਕਰ ਵਿਚੋਲੇ ਦਾ ਕਿਰਦਾਰ ਕੀਤਾ ਅਤੇ ਡਾਇਰੈਕਟਰ ਜਿਹੜੇ ਸਾਡੇ ਨਾਲ ਰਾਜਵਿੰਦਰ ਸਮੀਰ ਜੀ ਨੇ, ਉਹਨੇ ਵੀ ਇੱਕ ਮੰਤਰੀ ਦਾ ਰੋਲ ਕੀਤਾ। ਅਤੇ ਇਹ ਤੋਂ ਇਲਾਵਾ Gurvinder Sharma, Babbu Shergill,
हाँ, करवा दो।
L S Kang, Karamjit Raju, Baljinder Virk, Baljinder Mann, Bablu Virk, doctor Gurcharan Singh Virkla, Subedar Bawa Singh, Rajinder Ablu ji ਸਾਡੇ ਪੱਤਰਕਾਰ ਸਾਥੀ ਨੇ, ਬੜੇ ਪਰਮ ਮਿੱਤਰ ਨੇ, ਉਹਨਾਂ ਨੇ ਵੀ ਬੜਾ ਵਧੀਆ ਕਿਰਦਾਰ ਨਿਭਾਇਆ। ਅਤੇ ਪਹਿਲਾਂ ਵਾਲੀਆਂ ਫਿਲਮਾਂ 'ਚ ਜਿਵੇਂ ਡਾਕਟਰ ਚੇਤ ਸਿੰਘ ਨੇ, ਸਾਡੇ ਸਾਥੀ ਦਿਉਣ ਦੇ, ਮੇਰਾ ਇੱਕ ਵਧੀਆ ਦੋਸਤ ਆ, ਅਤੇ ਉਹਨੇ ਵੀ ਇੱਕ ਬਹੁਤ ਵਧੀਆ ਕਿਰਦਾਰ ਨਿਭਾਇਆ। ਅਤੇ ਇਹ ਤੋਂ ਇਲਾਵਾ ਹੋਰ ਵੀ ਸਾਡੇ ਜਿਹੜੇ ਕਿਰਦਾਰ ਆ, ਕਿਉਂਕਿ ਸਾਡੇ ਕਿਰਦਾਰ ਇਹਨਾਂ ਪਿੰਡਾਂ 'ਚ ਸਾਡੇ ਆਸ-ਪਾਸ ਹੀ ਹੁੰਦੇ ਆ, ਅਤੇ ਉਹ ਉਹਨਾਂ ਕਿਰਦਾਰਾਂ ਨੂੰ ਲੈ ਕੇ ਉਹਨਾਂ ਲੋਕਾਂ ਨੂੰ ਅਸੀਂ ਮੰਚ ਪ੍ਰਦਾਨ ਕਰਨ ਲਈ ਅਸੀਂ ਫਿਲਮਾਂ ਦਾ ਰਸਤਾ ਚੁਣਿਆ।
ਉਹ ਪਤਾ ਹੀ ਹੈ ਲੋਕਾਂ ਨੂੰ ਜਿਹੜਾ ਕੋਈ ਪੰਜ ਪੰਜ ਸੌ ਹਜ਼ਾਰ ਹਜ਼ਾਰ ਆਪਣੇ ਤੋਂ ਭਾਲਦਾ ਥੋੜੇ ਪੈਸੇ, ਹੁਣ ਆਪਣੇ ਨਾਲ ਵੀ ਆ ਜਾ, ਆਪਾਂ ਨੂੰ ਕਹਿੰਦੇ ਚੰਗੇ
ਸੋ ਵੀਹ ਜੂਨ ਨੂੰ ਜ਼ਰੂਰ ਤੁਸੀਂ ਜਿਹੜੀ ਇਹ ਫਿਲਮ ਆ, ਕਿਉਂਕਿ ਇਹ ਤੋਂ ਪਹਿਲਾਂ ਅਸੀਂ ਟ੍ਰੇਲਰ ਪਾ ਰਹੇ ਹਾਂ, ਕੱਲ੍ਹ ਨੂੰ ਟ੍ਰੇਲਰ ਆ ਜਾਊਗਾ ਬਿੱਕਰ ਵਿਚੋਲਾ ਟੂ ਕੈਨੇਡਾ ਵਾਲੇ ਦਾ, ਅਤੇ ਟ੍ਰੇਲਰ ਵੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਸਬਸਕ੍ਰਾਈਬ ਕਰੋ, ਕਿਉਂਕਿ ਜਿਹੜੀ ਇਹ ਕੋਈ ਕਮਾਈ ਦਾ ਸਾਧਨ ਤਾਂ ਨਹੀਂ ਅਸੀਂ ਬਣਾ ਕੇ ਤੁਰੇ, ਅਤੇ ਅੱਜ ਤੱਕ ਅਸੀਂ ਕਮਾਈ ਇਹਦੇ 'ਚੋਂ ਕੀਤੀ ਵੀ ਨਹੀਂ, ਕਿਉਂਕਿ ਜੇ ਤੁਸੀਂ ਵੱਧ ਤੋਂ ਵੱਧ ਦੇਖੋਗੇ ਅਤੇ ਜੇ ਦੋ ਪੈਸੇ ਸਾਨੂੰ ਕੋਈ ਬਣਿਆ ਵੀ ਕਰਨਗੇ ਤਾਂ ਅਸੀਂ ਜਿਹੜੇ ਸਾਡੇ ਕਲਾਕਾਰ ਹੋਣਗੇ, ਜਿਹੜੇ ਆਪਦਾ ਕੰਮ ਛੱਡ ਕੇ ਸਾਡੇ ਤੱਕ ਆਉਂਦੇ ਆ, ਅਤੇ ਉਹਨਾਂ ਨੂੰ ਇੱਕ ਵਧੀਆ ਪਲਾ ਪਲੇਟਫਾਰਮ ਦੇਣ ਲਈ ਅਤੇ ਉਹਨਾਂ ਨੂੰ ਵੀ ਅਸੀਂ ਥੋੜ੍ਹਾ ਬਹੁਤਾ ਖਰਚਾ ਦੇ ਸਕੀਏ।
ਯੈਸ ਨੂੰ ਲੈ ਕੇ ਨਹੀਂ ਗਿਆ ਸਰਮਾ ਸਰਮਾ ਵੀ ਯੋਗੇਸ਼ ਨੂੰ ਲੈ ਗਿਆ, ਯੋਗੇਸ਼ ਨੇ ਬਾਬਾ ਵੀ ਚੱਕ ਕੇ ਜੈਸ
ਇਹ ਤੁਸੀਂ ਦੇਖਣ 'ਤੇ ਆ, ਜਦੋਂ ਤੁਸੀਂ ਦੇਖੋਗੇ ਸਾਡੀਆਂ ਫਿਲਮਾਂ ਨੂੰ ਵਿਊ ਮਿਲਣਗੇ ਅਤੇ ਸਬਸਕ੍ਰਾਈਬ ਚੈਨਲ ਨੂੰ ਮਿਲਣਗੇ, ਤਾਂ ਜਦੋਂ YouTube ਤੋਂ ਕੋਈ ਕਮਾਈ ਆਊਗੀ ਤਾਂ ਅਸੀਂ ਸੋਚਦੇ ਹਾਂ ਵੀ ਸਾਡੇ ਕਲਾਕਾਰਾਂ ਨੂੰ ਵੀ ਦਈਏ। ਅਤੇ ਅਸੀਂ ਨਵੇਂ ਤੋਂ ਨਵੇਂ ਕਲਾਕਾਰਾਂ ਨੂੰ ਮੰਚ ਪ੍ਰਦਾਨ ਕਰਨ ਲਈ ਇਹ ਜਿਹੜਾ ਸਾਜਨ ਪੰਜਾਬੀ ਸਾਡੀ ਪ੍ਰੋਡਕਸ਼ਨ ਆ, ਅਤੇ ਇਹਦੇ 'ਤੇ ਕੋਈ ਵੀ ਇਹ ਕਿਸੇ ਨੇ ਕੋਈ ਐਕਟਿੰਗ ਆ, ਕਿਸੇ ਦਾ ਐਕਟਿੰਗ ਦਾ ਕੀੜਾ ਹੁੰਦਾ, ਕਿਸੇ ਦੇ ਕੋਈ ਨੌਜਵਾਨ ਆ ਜਾਂ ਕਿਸੇ ਵਰਗ ਦਾ, ਜਾਂ ਕੋਈ ਲੜਕੀਆਂ ਜਿਵੇਂ ਕੋਈ ਐਕਟਿੰਗ ਕਰਦੀਆਂ, ਤਾਂ ਉਹਨਾਂ ਨੂੰ ਅਸੀਂ ਖੁੱਲ੍ਹਾ ਸੱਦਾ ਸਾਡਾ। ਅਤੇ ਸਾਡਾ ਇਹ ਨੰਬਰ ਅਸੀਂ ਮੇਰਾ ਨੰਬਰ ਆ ਅਠਾਨਵੇਂ ਅੱਠ ਸੌ ਉਣਾਨਵੇਂ ਪਚਵੰਜਾ ਸੱਤ ਸਤਵੰਜਾ, ਇਹ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਤਾਂ ਕਿ ਜਿਹੜੀ ਅਗਲੀ ਸਾਡੀ ਫਿਲਮ ਆ ਇਹ ਤੋਂ ਬਾਅਦ, ਕਿਉਂਕਿ ਇਹਦੇ ਅਸੀਂ ਦੋ ਐਪੀਸੋਡ ਬਣਾਏ ਆ। ਇੱਕ ਫਿਲਮ ਜਿਵੇਂ ਘੰਟੇ ਤੋਂ ਉੱਪਰ ਦੀ ਆ, ਤਾਂ ਇਹ ਬਿੱਕਰ ਵਿਚੋਲਾ ਟੂ ਕੈਨੇਡਾ ਵਾਲੇ, ਤਾਂ ਇਹਦੇ ਦੋ ਐਪੀਸੋਡ ਆ। ਪਹਿਲਾ ਐਪੀਸੋਡ ਅਸੀਂ ਆਪਣੇ ਵੀਹ ਜੂਨ ਨੂੰ YouTube ਸਾਡਾ ਚੈਨਲ ਆ Sajanpunjabi T V, YouTube 'ਤੇ ਜਿਹੜਾ ਟੀ ਚੈਨਲ ਆ ਇਹਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਇਹਨਾਂ ਨੂੰ ਨਾ ਸਾਡੀ ਜਿਹੜੀ ਵੀਡੀਓ ਵੱਧ ਤੋਂ ਵੱਧ ਅੱਗੇ ਤੋਂ ਅੱਗੇ ਸ਼ੇਅਰ ਕਰੋਗੇ ਤਾਂ ਵੱਧ ਤੋਂ ਵੱਧ ਲੋਕਾਂ ਤੱਕ ਸਾਡਾ ਸੁਨੇਹਾ ਪਹੁੰਚ ਜੂਗਾ।
ਮੈਂ ਮਾਲ ਵਿਕ ਗਿਆ, ਪੋਪੋ ਦਾ ਮਾਲ ਵਧੀਆ, ਤੂੰ ਦਸ ਪੀਸ ਲੈ ਲੈ, ਦੁਕਾਨ ਤੇ ਮਾਲ ਤੋਂ ਹੁਣ ਐ ਤੂੰ ਆਪ ਵੀ ਇੱਕ ਪੀਸ ਵੀ ਨਹੀਂ ਮਿਲਦਾ ਆਪਾਂ ਨੂੰ। ਉਹਨੂੰ ਕਹੋ, ਉਹਨੂੰ ਕੋਪੀ ਉਹਨੂੰ ਕਹਿੰਦਾ ਦਸ ਵੀ ਪੀਸ ਲਾ, ਪੈਸੇ
ਅਤੇ ਇਹਦੇ ਕਰਕੇ ਅਸੀਂ ਦੂਜਾ ਜਿਹੜਾ ਐਪੀਸੋਡ ਆ, ਹਫ਼ਤੇ ਕੁ ਬਾਅਦ ਹੀ ਅਸੀਂ ਦੂਜਾ ਐਪੀਸੋਡ ਵੀ ਪਾ ਦੇਣਾ ਤਾਂ ਕਿ ਸੌਖਿਆਂ ਦੇਖਿਆ ਜਾ ਸਕੇ। ਅਸੀਂ ਪਹਿਲਾਂ ਸਾਡੀ ਘੰਟੇ ਤੋਂ ਉੱਪਰ ਦੀ ਫਿਲਮ ਦੀ ਲੰਬਾਈ ਹੁੰਦੀ ਸੀ, ਤਾਂ ਹੁਣ ਅਸੀਂ ਸੋਚਿਆ ਵੀ ਇਹਨਾਂ ਨੂੰ ਦੋ ਜਾਂ ਤਿੰਨ ਭਾਗਾਂ 'ਚ, ਜਦੋਂ ਵੱਡੀ ਫਿਲਮ ਬਣ ਜਾਂਦੀ ਹੈ ਅਤੇ ਵੇਖਣੀ ਔਖੀ ਹੋ ਜਾਂਦੀ ਹੈ, ਅਤੇ ਉਹਦੇ ਵੱਖ-ਵੱਖ ਅਸੀਂ ਥੋੜ੍ਹੇ ਦਿਨਾਂ 'ਚ ਐਪੀਸੋਡ ਬਣਾ ਕੇ ਪਾ ਦਿਆ ਕਰਨੇ ਆ।
ਘੰਟਾ ਹੀ ਘੰਟੇ ਖੰਡ ਅਰਜਨ ਦਾ ਕੋਈ ਕਮਾਲ ਵੇਚ ਕਰਨਾ ਕਰੋ ਮਾਲ ਕਿਸੇ ਕੋ ਨਹੀਂ, ਸਾਰੇ ਦੁਕਾਨਦਾਰ ਸਾਰੇ ਮਾਲ ਤੋਂ
ਅਤੇ ਬਿੱਕਰ ਵਿਚੋਲਾ ਕੈਨੇਡਾ ਵਾਲੇ ਤੋਂ ਸ਼ੁਰੂਆਤ ਅਸੀਂ ਕਰ ਰਹੇ ਹਾਂ ਅਤੇ ਅਗਲੀ ਫਿਲਮ ਵੀ ਇਹ ਤੋਂ ਬਾਅਦ ਸਾਡੀ ਬਿਰਧ ਆਸ਼ਰਮ ਅਤੇ ਇਹ ਸੈੱਟ 'ਤੇ ਜਾ ਰਹੀ ਆ। ਬਿਰਧ ਆਸ਼ਰਮ ਲਈ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਜੇ ਕਿਸੇ ਕਿਰਦਾਰ ਕਰੈਕਟਰ ਨੇ, ਆਪਣੇ ਨੇ ਕਲਾਕਾਰ ਨੇ, ਅਦਾਕਾਰ ਨੇ ਕੋਈ ਕੰਮ ਕਰਨਾ ਹੋਵੇ ਤਾਂ ਸਾਡੇ ਨਾਲ ਸੰਪਰਕ ਕੀਤਾ ਜਾ ਸਕਦਾ, ਕਿਉਂਕਿ ਅਸੀਂ ਨਵੇਂ ਆ ਜੇ, ਸ਼ੁਰੂਆਤੀ ਦੌਰ ਆ ਸਾਡਾ, ਸ਼ੁਰੂਆਤੀ 'ਚ ਕੋਈ ਬਾਹਲਾ ਜ਼ਿਆਦਾ ਕੋਈ ਪੈਸੇ ਦਾ ਤਾਂ ਕਮਾਈ ਵਾਲਾ ਸਾਧਨ ਤਾਂ ਹੈ ਹੀ ਨਹੀਂ, ਤਾਂ ਫਿਰ ਵੀ ਜੇ ਕਿਸੇ ਨੇ ਕੋਈ ਕੰਮ ਕਰਨਾ ਤਾਂ ਉਹ ਆਪਣੇ ਤੌਰ 'ਤੇ ਕਰ ਸਕਦਾ।
ਮਾਲ ਤੋਂ ਉੱਪਰ ਦੇਣਾ ਯਾਰ। ਵੀ ਦੇ ਜਾ ਕੋਈ ਪੰਜ ਪੰਜ ਹੋਰ ਲਾ ਦੇ ਯਾਰ, ਅੱਸੀ ਕਾਰਡ ਵੀ ਪੰਜ ਹੋਰ ਲਾ।
ਅਤੇ ਜੇ ਜਦੋਂ ਸਾਨੂੰ ਕੋਈ ਕਮਾਈ ਹੋਊਗੀ ਤਾਂ ਅਸੀਂ ਜ਼ਰੂਰ ਸੋਚਦੇ ਹਾਂ ਵੀ ਸਾਡੇ ਕਲਾਕਾਰਾਂ ਨੂੰ ਵੀ ਦੇਈਏ, ਉਹਨਾਂ ਨੂੰ ਖਰਚਾ ਪਾਣੀ ਥੋੜ੍ਹਾ ਬਹੁਤਾ ਦੇਈਏ।
ਹਾਂ, ਪੈਸੇ ਲੈ ਜੀ, ਲੋੜ ਹੈ ਹੋਰ ਲੈ ਜੀ, ਮਾਲ ਹੋਰ ਲਾ ਲੈ, ਲਾ ਲੈ।
ਅਤੇ ਸੋ ਉਮੀਦ ਹੈ ਸਾਡੀ ਬਿੱਕਰ ਵਿਚੋਲਾ ਟੂ ਕੈਨੇਡਾ ਵਾਲੇ ਅਤੇ ਇਹਨੂੰ ਤੁਸੀਂ ਜ਼ਰੂਰ ਮਣਾ ਮੂੰਹੀ ਪਿਆਰ ਦਿਓਗੇ ਤਾਂ ਕਿ ਅਸੀਂ ਸਾਨੂੰ ਹੱਲਾਸ਼ੇਰੀ ਦਿਓਗੇ।
ਕਟਿੰਗ ਕਿੱਥੇ?
ਅਤੇ ਕਮੈਂਟ ਜ਼ਰੂਰ ਕਰਿਆ ਕਰੋ ਜਦੋਂ ਕੋਈ ਚੀਜ਼ ਤੁਸੀਂ ਦੇਖਦੇ ਹੋ ਅਤੇ ਕਮੈਂਟ ਦਿੰਦੇ ਆ ਨਾ, ਕਮੈਂਟ ਸਾਨੂੰ ਐਨਰਜੀ ਮਿਲਦੀ ਹੈ ਉਹਦੇ ਚੋਂ, ਚੰਗਾ ਮਾੜਾ ਕੋਈ ਹੋਵੇ, ਕਿਉਂਕਿ ਜਦੋਂ ਸਾਨੂੰ ਕੋਈ ਸੁਝਾਅ ਦਿਓਗੇ ਤੁਸੀਂ, ਕੋਈ ਸਾਡੇ 'ਚ ਕਮੀ ਹੈ ਕਿਸੇ ਤਰ੍ਹਾਂ ਦੀ, ਤਾਂ ਤੁਸੀਂ ਸੁਝਾਅ ਦੇ ਸਕਦੇ ਹੋ ਅਤੇ ਉਹ ਸੁਝਾਅ ਪੜ੍ਹ ਕੇ ਦੇਖ ਕੇ ਹੀ ਉਹ ਅਸੀਂ ਅੱਗੇ ਉਹਦੇ 'ਚ ਆਪਣੀ ਕੋਈ ਜਿਹੜੀ ਫਿਲਮ ਦੀ ਤਾਣਾ ਬਾਣਾ ਬਣਿਆ ਹੁੰਦਾ ਉਹਦੇ 'ਚ ਸੁਧਾਰ ਕਰ ਸਕਦੇ ਹਾਂ।
ਭਰੀ ਭਰੀ ਭਰੀ
ਸੋ ਦੁਬਾਰਾ ਫੇਰ ਸਾਜਨ ਪੰਜਾਬੀ ਟੀਵੀ 'ਤੇ ਸਾਡੀ ਜਿਹੜੀ ਪੇਸ਼ਕਸ਼ ਆ ਇਹ ਬਿੱਕਰ ਵਿਚੋਲਾ ਟੂ ਕੈਨੇਡਾ ਵਾਲੇ, ਅਤੇ ਉਹ ਅਸੀਂ ਵੀਹ ਜੂਨ ਨੂੰ ਰਿਲੀਜ਼ ਕਰ ਰਹੇ ਹਾਂ, ਅਤੇ ਜ਼ਰੂਰ ਦੇਖਿਓ।
ਆਪਾਂ ਨੂੰ ਵਾਲੀ ਠੀਕ ਹੈ ਯਾਰ, ਆਪਾਂ ਖੁੱਲਣ ਨਾਲ ਲਵਾਵਾਂਗੇ ਤਾਂ ਤਿੰਨ ਚਾਰ ਹਜ਼ਾਰ ਹੈਂਡਲ ਤੇ ਵੱਧ। ਆਪਾਂ ਤਾਂ ਖੁੱਲਣ ਵਾਲਾ ਲਵਾਵਾਂਗੇ ਨਾ ਸ਼ੀਸ਼ਾ ਬਾਹਰ ਨੂੰ, ਉਹਦੇ ਤਿੰਨ ਹਜ਼ਾਰ ਹੈਂਡਲ ਦਾ ਵੱਧ ਲੱਗੂਗਾ, ਪੱਚੀ।
ਪਰਿਵਾਰਾਂ 'ਚ ਦੇਖਣ ਵਾਲੀ ਜਿਹੜੀ ਇੱਕ ਸਾਡੀ ਫਿਲਮਾਂ ਹੁੰਦੀਆਂ, ਕੋਈ ਇਹ ਨਹੀਂ ਵੀ ਕੋਈ ਦੋ ਅਰਥੀ ਡਾਇਲੋਗ ਜਾਂ ਕੋਈ ਅਸੀਂ ਸਸਤੀ ਸ਼ੋਹਰਤ ਹਾਸਲ ਕਰਨ ਲਈ ਨਹੀਂ, ਕਿਉਂਕਿ ਕਿਸੇ ਜ਼ਿੰਮੇਵਾਰ ਵਿਅਕਤੀ ਹਾਂ, ਕਿਉਂਕਿ ਵੀਹ ਪੱਚੀ ਸਾਲ ਪੱਤਰਕਾਰੀ ਜਾਂ ਲੇਖਣੀ 'ਚ ਮੈਨੂੰ ਹੋ ਗਏ ਨੇ, ਅਸੀਂ ਐਸਾ ਕਰ ਹੀ ਨਹੀਂ ਸਕਦੇ ਜਿਹੜੀਆਂ ਪਰਿਵਾਰਾਂ 'ਚ ਕੋਈ ਚੀਜ਼ ਨਾ ਦੇਖੀ ਜਾਵੇ।
ਔਖਾ ਲੱਗਦਾ ਗਾਹਕ ਨੂੰ ਖੋਲ੍ਹਣਾ ਸੌਖਾ ਲੱਗਦਾ। ਗਾਂਧੀ ਗਰੇਸ ਵੀ
ਸੋ ਆਮ ਸਾਡੀ ਪੇਂਡੂ ਕਹਾਣੀ ਹੁੰਦੀ ਆਸ-ਪਾਸ ਜਿਹੜੀ ਘਟ ਰਿਹਾ ਘਟਨਾਵਾਂ 'ਤੇ, ਅਸੀਂ ਇਹਦੇ 'ਚੋਂ ਕਹਾਣੀਆਂ ਲਈਆਂ ਅਤੇ ਇਹਦੇ 'ਚ ਵੀ ਅਸੀਂ ਬਿੱਕਰ ਵਿਚੋਲਾ ਨੂੰ ਜੋ ਲਗਾਤਾਰ ਐਪੀਸੋਡ ਬਣਾਉਣੇ ਆ, ਅਤੇ ਦੂਜਾ ਐਪੀਸੋਡ ਅਸੀਂ ਤੁਹਾਡੇ ਨਜ਼ਰ ਕਰ ਰਹੇ ਹਾਂ ਜਿਹੜਾ ਵੀਹ ਜੂਨ ਨੂੰ ਸਾਢੇ ਪੰਜ ਵਜੇ ਸ਼ਾਮ ਨੂੰ ਅਸੀਂ, ਤੁਸੀਂ ਖੋਲ੍ਹ ਕੇ ਦੇਖਿਓ Sajan Punjabi T V YouTube channel 'ਤੇ। ਸੋ ਧੰਨਵਾਦ, ਜ਼ਰੂਰ ਦੇਖਿਓ ਸਾਜਨ ਪੰਜਾਬੀ ਟੀਵੀ 'ਤੇ ਬਿੱਕਰ ਵਿਚੋਲਾ ਟੂ ਕੈਨੇਡਾ ਵਾਲੇ। ਬਹੁਤ ਧੰਨਵਾਦ ਜੀ।